hoshiarpur ਚੰਡੀਗੜ੍ਹ ਮਾਰਗ ਤੇ ਸਥਿਤ ਕਸਬਾ mahilpur ਦੇ ਬਾਹਰਵਾਰ ਇੱਕ ਸੁੰਨਸਾਨ ਇਲਾਕੇ 'ਚੋਂ ਨੌਜਵਾਨ ਦੀ ਲਾਸ਼ ਮਿਲਣ ਦੀ ਖਬਰ ਸਾਹਮਣੇ ਆਈ ਹੈ। ਜਿਵੇਂ ਹੀ police ਨੂੰ ਇਸ ਦੀ ਸੂਚਨਾ ਮਿਲੀ ਤਾਂ ਤੁਰੰਤ ਥਾਣਾ mahilpur ਦੇ police ਅਧਿਕਾਰੀ ਮੌਕੇ ਤੇ ਪਹੁੰਚ ਗਏ ਤੇ ਇਸ ਦੀ ਜਾਣਕਾਰੀ ਆਲਾ ਅਧਿਕਾਰੀਆਂ ਨੂੰ ਦਿੱਤੀ, ਜਿਸ ਤੋਂ ਬਾਅਦ ਐਸਪੀ ਸਰਬਜੀਤ ਸਿੰਘ ਬਾਹੀਆ ਵੀ ਮੌਕਾ ਵੇਖਣ ਪਹੁੰਚੇ। ਮ੍ਰਿਤਕ ਦੀ ਪਹਿਚਾਣ ਮਨਦੀਪ ਸਿੰਘ ਵਜੋਂ ਹੋਈ ਹੈ, ਜਿਸ ਦੀ ਉਮਰ 28 ਕੁ ਸਾਲ ਦੇ ਕਰੀਬ ਹੈ ਤੇ ਮ੍ਰਿਤਕ ਵਿਆਹਿਆ ਹੋਇਆ ਸੀ। ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਬੀਤੇ ਕੱਲ੍ਹ ਤੋਂ ਹੀ ਘਰੋਂ ਲਾਪਤਾ ਸੀ ਤੇ ਉਸ ਦਾ ਫੋਨ ਵੀ ਬੰਦ ਆ ਰਿਹਾ ਸੀ ਤੇ ਅੱਜ ਉਹਨਾਂ ਦੇ ਪੁੱਤ ਦੀ ਲਾਸ਼ ਬਰਾਮਦ ਹੋਈ ਹੈ। ਉਹਨਾਂ ਦੱਸਿਆ ਕਿ ਕੁਝ ਸਮਾਂ ਪਹਿਲਾਂ ਹੀ ਉਹਨਾਂ ਦੇ ਵੱਡੇ ਪੁੱਤ ਦਾ ਵੀ mahilpur 'ਚ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਉਹਨਾਂ ਦੇ ਛੋਟੇ ਪੁੱਤ ਦੀ ਵੀ ਮੌਤ ਹੋ ਚੁੱਕੀ ਹੈ। ਪੀੜਤ ਪਰਿਵਾਰ ਨੇ police ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨ ਦੀ ਅਪੀਲ ਕੀਤੀ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਐਸਪੀ ਸਰਬਜੀਤ ਸਿੰਘ ਬਾਹੀਆ ਦਾ ਕਹਿਣਾ ਹੈ ਕਿ ਅੱਜ ਹੀ police ਨੂੰ ਉਕਤ ਨੌਜਵਾਨ ਦੇ ਲਾਪਤਾ ਹੋਣ ਦੀ ਸੂਚਨਾ ਮਿਲੀ ਸੀ ਤੇ ਜਿਸ ਤੋਂ ਬਾਅਦ police ਉਸ ਨੂੰ ਲੱਭ ਰਹੀ ਸੀ। ਉਹਨਾਂ ਦੱਸਿਆ ਕਿ ਮ੍ਰਿਤਕ ਕੁਝ ਦਿਨ ਪਹਿਲਾਂ ਹੀ ਨਸ਼ਾ ਛੁਡਾਊ ਕੇਂਦਰ ਤੋਂ ਬਾਹਰ ਆਇਆ ਹੈ ਤੇ ਅੱਜ ਵੀ ਉਸ ਕੋਲੋਂ ਸਿਰਿੰਜ ਅਤੇ ਚਮਚਾ ਬਰਾਮਦ ਹੋਇਆ ਹੈ, ਜਿਸ ਤੋਂ ਇੰਜ ਜਾਪਦਾ ਹੈ ਕਿ ਨਸ਼ੇ ਦਾ ਟੀਕਾ ਲਗਾਉਂਦਿਆਂ ਉਸ ਨੂੰ ਹਾਰਟ ਅਟੈਕ ਆਇਆ ਹੋਵੇ, ਜਿਸ ਨਾਲ ਉਸ ਦੀ ਮੌਤ ਹੋ ਗਈ ਹੋਵੇ। ਉਹਨਾਂ ਦੱਸਿਆ ਕਿ police ਮਾਮਲੇ ਦੀ ਪੜਤਾਲ ਕਰ ਰਹੀ ਹੈ ਤੇ ਡਾਕਟਰੀ ਰਿਪੋਰਟ ਤੋਂ ਬਾਅਦ ਅਗਲੀ ਜਾਂਚ ਅਮਲ 'ਚ ਲਿਆਂਦੀ ਜਾਵੇਗੀ। mahilpur ਤੋਂ Hoshiarpur news ਦੇ ਨਾਲ ਮੋਹਿਤ ਕੁਮਾਰ ਦੀ ਰਿਪੋਰਟ।
ਕਿਸ ਤਰ੍ਹਾਂ ਪਤਾ ਲੱਗਾ ਕਿ ਬੱਚੇ ਦੀ ਬੋਡੀ ਇੱਥੇ ਪਈ?
ਅਸੀਂ ਤਾਂ ਰਾਤ ਜਿਹੜੇ ਫੋਨ ਬੰਦ ਹੋ ਗਿਆ ਨਾ, ਫੋਨ ਬੰਦ ਹੋਏ ਤੇ ਸਾਨੂੰ ਸ਼ੱਕ ਪਈ ਪਈ ਕਿ ਅਸੀਂ ਰਾਤ 2 ਵਜੇ ਤੱਕ ਇੱਧਰ ਸਾਰੇ ਸੜਕਾਂ ਸੁੜਕਾਂ ਤੇ ਫਿਰਦੇ ਰਹੇ।
ਜੀ। ਜੀ।
ਸਵੇਰੇ ਆ ਕੇ ਬੈਠੇ ਲੋਕੇਸ਼ਨ ਕਢਾ ਕੇ ਪਤਾ ਲੱਗਾ ਕਿ ਇੱਥੇ ਕਿਸੇ ਨੇ ਦੱਸਿਆ ਵੀ ਉੱਥੇ ਇੱਕ ਪਿਆ ਬੰਦਾ।
ਕੀ ਕਾਰਨ ਲੱਗਦਾ ਸ਼ੁਰੂਆਤੀ, ਜਿੱਦਾਂ ਤੁਸੀਂ ਵੀ ਦੇਖੀ ਬੋਡੀ?
ਸਾਨੂੰ ਇਹੋ ਕੀ ਪਤਾ ਕੀ ਹੋਇਆ ਜੀ, ਕਿੱਥੇ ਇਹੋ ਚੇਨ ਕੀਤਾ ਨਾ ਇਹਦਾ ਫੋਨ ਕੋਲ ਇਸ ਵੇਲੇ ਕੋਈ ਗੱਲ ਨਹੀਂ, ਜੇ ਫੋਨ ਕੋਲ ਨਹੀਂ ਹੈ ਤੇ ਇਹਦਾ ਮਤਲਬ ਕੋਈ ਕਿਸੇ ਨੇ ਕੁਕਾਰਾ ਕੀਤਾ ਆ ਜੀ।
ਜਿੱਦਾਂ ਪਹਿਲਾਂ ਵੀ ਤੁਹਾਡੇ ਬੱਚੇ ਦੀ ਮੌਤ ਹੋਈ, ਉਹਨਾਂ ਤੇ ਵੀ ਸ਼ੱਕ ਹੈ ਆਪਾਂ ਨੂੰ?
ਨਹੀਂ, ਅਸੀਂ ਇਹ ਨਹੀਂ ਕਹਿ ਸਕਦੇ ਹੈਗੇ ਜੀ ਕੀ ਹੈਗਾ ਕੀ ਨਹੀਂ।
ਕੀ ਮੰਗ ਕਰਦੇ ਹੋ?
ਤੇ ਹੁਣ ਮੰਗਦੇ ਜੋ ਵੀ ਹੋਇਆ ਪਹਿਲੇ ਦਾ ਵੀ ਇਹਦਾ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਹੋਰ ਅਸੀਂ ਕੁਛ ਨਹੀਂ ਮੰਗਦੇ।
ਵਿਆਹੇ ਹੋਏ ਸੀਗੇ, ਬੱਚੇ ਕਿੱਥੇ ਇਹਦੇ?
ਬੱਚੇ ਦਾ ਕੈਨੇਡਾ ਚ ਅਜੇ ਜੀ, ਵਿਆਹ ਹੋਏ ਨੂੰ ਥੋੜ੍ਹਾ ਚਿਰ ਹੋਇਆ।
ਠੀਕ ਹੈ, thank you.
ਸਾਨੂੰ ਇਨਫੋਰਮੇਸ਼ਨ ਆਈ ਸੀ ਐਸਐਚਓ ਸਾਹਿਬ ਨੂੰ ਸਵੇਰੇ ਵੀ ਸਾਡਾ ਬੱਚਾ ਰਾਤ ਦਾ ਮਿਸਿੰਗ ਹੈਗਾ। ਉਹਦੇ ਮਨਦੀਪ ਨਾਂ ਸੀ ਉਹਦਾ, ਉਮਰ ਕਰੀਬ 27 28 ਸਾਲ, ਮੈਰਿਡ ਆ। ਔਰ ਜੋ ਉਹਨਾਂ ਦੇ ਫਾਦਰ ਵੱਲੋਂ ਜਿੰਨੀ ਇਨਫੋਰਮੇਸ਼ਨ ਦਿੱਤੀ, ਉਦੋਂ ਹੀ ਸਾਡੇ ਐਸਐਚਓ ਸਾਹਿਬ ਵੱਲੋਂ ਲੋਕੇਸ਼ਨ ਫੋਨ ਦੀ ਲੈ ਕੇ ਭਾਲ ਸਟਾਰਟ ਕੀਤੀ ਗਈ ਔਰ ਭਾਲ ਕਰਦੇ ਕਰਦੇ ਇਨਫੋਰਮੇਸ਼ਨ ਆਈ ਵੀ ਇੱਕ dead body ਪਈ ਆ। ਇਹ ਕਿਹੜਾ ਏਰੀਆ?
ਇਹ ਸਰ ਕਲਗੀਧਰ ਇੰਸਟੀਚਿਊਟ ਦੇ ਨੇੜੇ।
mahilpur ਦੇ ਬਾਹਰਲਾ ਪਾਸਾ ਕਹਿ ਸਕਦੇ ਹਾਂ ਆਪਾਂ, ਬੇਆਬਾਦ ਏਰੀਆ ਆ। ਔਰ ਉੱਥੇ ਆ ਕੇ ਜਦੋਂ ਮੌਕੇ ਦੀ ਵਿਜ਼ਿਟ ਕੀਤੀ ਹੈਗੀ ਆ, ਔਰ ਪਰਿਵਾਰ ਨੂੰ ਮਿਲੇ ਹੈਗੇ ਆ। ਬੇਸਿਕਲੀ ਮਨਦੀਪ ਹੁਣੇ ਹੀ ਇੱਥੇ ਨਸ਼ਾ ਛੁਡਾਊ ਕੇਂਦਰ ਆ, ਉੱਥੇ ਇਹ ਨਸ਼ਾ ਛੱਡ ਕੇ ਕਰੀਬ 2 ਮਹੀਨੇ ਉੱਥੇ ਐਡਮਿਟ ਰਿਹਾ ਸੀਗਾ। ਉਸ ਤੋਂ ਬਾਅਦ ਇਹਨੂੰ ਆਏ ਨੂੰ ਬਾਹਰ ਜੋ ਦੱਸਣ ਮੁਤਾਬਕ 15-20 ਦਿਨ ਹੋ ਗਏ ਆ, ਠੀਕ ਸੀਗਾ, ਪਰੰਤੂ ਅੱਜ ਇਹਦੀ dead body ਕੋਲ ਜਿਹੜਾ ਸਾਨੂੰ ਸਮਾਨ ਮਿਲਿਆ, ਉਹਦੀ ਪਾਕਟ ਚੋਂ ਮਿਲਿਆ, ਇੱਕ ਸਿਰਿੰਜ ਮਿਲੀ ਆ, ਜਿਹੜਾ ਇੰਜੈਕਸ਼ਨ ਲਾਉਂਦੇ ਆ, ਪਲੱਸ ਇੱਕ ਚਮਚ ਮਿਲਿਆ, ਪਾਣੀ ਦੀ ਬੋਟਲਸ ਆ। ਔਰ ਇਹਨੇ ਜੋ ਸਾਨੂੰ ਲੱਗ ਰਿਹਾ ਵੀ ਟੀਕਾ ਲਾਉਂਦੇ ਟਾਈਮ ਹੀ ਇਹਦਾ ਹਾਰਟ ਫੇਲ ਹੋਇਆ। ਬਾਕੀ ਪੋਸਟਮਾਰਟਮ ਤੋਂ ਬਾਅਦ ਪਿਕਚਰ ਕਲੀਅਰ ਹੋਏਗੀ, ਕਿਉਂਕਿ ਜ਼ਿਆਦਾ ਸੱਟ ਫਿਜ਼ੀਕਲੀ ਕੋਈ ਨਹੀਂ ਦੀਂਹਦੀ ਹੈਗੀ। ਔਰ ਐਜ਼ ਪਰ ਲਾ ਸਖਤ ਕਾਰਵਾਈ ਕੀਤੀ ਜਾਏਗੀ ਜਿਹੜੇ ਜਿਹੜੇ ਬੰਦੇ ਇਹਦੇ ਚ ਇਨਵੋਲਵ ਆ। ਮੇਰੀ ਔਰ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ, ਜਿਹੜੇ ਬੱਚੇ ਨਸ਼ਾ ਛੁਡਾਊ ਕੇਂਦਰ ਤੋਂ, ਹੁਣ ਸਾਰੇ ਬਹੁਤ ਮੋਟੀਵੇਟ ਕਰ ਰਹੇ ਹਾਂ ਅਸੀਂ, ਔਰ ਨਸ਼ਾ ਛੱਡ ਕੇ ਜਦੋਂ ਬਾਹਰ ਆਉਂਦੇ ਆ, ਉਹ ਨਸ਼ਾ ਛੁਡਾਊ ਕੇਂਦਰ ਨਾਲੋਂ ਵੀ ਜ਼ਿਆਦਾ ਉਹ ਕਰੂਸ਼ਲ ਟਾਈਮ ਹੈਗਾ ਆ, ਕਿਉਂਕਿ ਸਾਰੇ ਡਾਕਟਰਸ ਕਹਿੰਦੇ ਵੀ ਜਦੋਂ ਇੱਕ ਵਾਰੀ ਨਸ਼ਾ ਛੱਡ ਦਿੰਦਾ ਬੱਚਾ ਔਰ ਮਗਰਲੇ ਜਿਹੜੇ 2-3 ਮਹੀਨੇ ਆ, ਉਹਦੇ ਲਈ ਮੋਟੀਵੇਸ਼ਨ ਸਪੀਚਸ ਹੈਗੀਆਂ ਆ, ਔਰ ਇਹਨੇ ਹਫਤੇ 'ਚ ਇੱਕ ਵਾਰੀ ਦੋ ਵਾਰੀ ਹਸਪੀਟਲ ਜਾ ਕੇ ਉਹ ਸਪੀਚਸ ਲੈਣੀਆਂ ਹੁੰਦੀਆਂ। ਅਦਰਵਾਈਜ਼ ਜਿਹੜਾ ਫਿਰ ਜਿਹੜਾ ਨਸ਼ਾ ਇਹ ਪਹਿਲਾਂ ਕਰਦਾ ਹੁੰਦਾ, ਜੇ ਉਹ ਦੁਬਾਰਾ ਲੈਂਦਾ ਤਾਂ ਹਾਰਟ ਨੂੰ ਔਰ ਬਾਕੀ ਚੀਜ਼ਾਂ ਨੂੰ ਬਹੁਤ ਜ਼ਿਆਦਾ ਇਫੈਕਟ ਹੁੰਦਾ, ਉਹਦੇ ਨਾਲ ਬੰਦੇ ਦਾ ਓਵਰ ਹੋ ਕੇ ਤੇ ਉਹਦੀ ਡੈਥ ਹੋ ਜਾਂਦੀ ਆ। ਮੇਰੀ ਬੇਨਤੀ ਆ ਸਾਰੇ ਬੱਚਿਆਂ ਨੂੰ, ਜਿਹੜਾ ਨਸ਼ਾ ਛੁਡਾਊ ਕੇਂਦਰ ਤੋਂ ਬਾਹਰ ਆ ਰਹੇ ਆ, ਉਹ ਪਲੀਜ਼ ਬਾਕੀ ਟ੍ਰੀਟਮੈਂਟ ਵੀ ਕਰਾਉਣ, ਜਿਵੇਂ ਸਪੀਚਸ ਹੁੰਦੀਆਂ ਹੈਗੀਆਂ ਆ, ਸਾਈਕੋਲੋਜੀ ਦੇ ਟੀਚਰਸ ਹੁੰਦੇ ਹੈਗੇ ਆ, ਉਹ ਸਾਰੀਆਂ ਕਰਨ। Thank you.
ਪਿਛਲਾ murder ਹੋਇਆ ਸੀ ਇਹਦੇ ਬ੍ਰਦਰ ਦਾ, ਉਹਦੇ ਨਾਲ ਤਾਂ ਨਹੀਂ ਲਿੰਕ?
ਨਹੀਂ ਜੀ ਨਹੀਂ, ਉਹਦੇ ਨਾਲ ਫਿਲਹਾਲ ਸਾਨੂੰ ਕੋਈ ਨਹੀਂ ਲੱਗ ਰਿਹਾ ਵੀ ਉਸ murder ਨਾਲ ਰਿਲੇਟਡ ਹੈਗਾ ਆ, ਪਰੰਤੂ ਅਸੀਂ ਹਰ ਐਂਗਲ ਤੋਂ ਤਫਤੀਸ਼ ਕਰਾਂਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.